ਸੋ ਇਸ ਟਰੈਕਟਰ ਨੂੰ ਆਪਾਂ ਰੀਸਟੋਰ ਕਰ ਰਹੇ ਹਾਂ। ਕਹਿਣ ਦਾ ਮਤਲਬ, ਸਭ ਤੋਂ ਪਹਿਲਾਂ ਆਪਾਂ ਇਸ ਟਰੈਕਟਰ ਦੀਆਂ ਕੇਮ ਗਾਈਡਾਂ ਪਾਵਾਂਗੇ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਆਓ ਸੱਜਣੋ, ਗੱਲਬਾਤ ਕਰਦੇ ਆਪਾਂ ਜੋ ਆਪਣੇ ਕੋਲੇ ਬਹਿਬਲ ਕਲਾਂ ਤੋਂ ਸਰਦਾਰ ਫੌਜੀ ਸਾਹਿਬ ਦਾ ਟਰੈਕਟਰ ਜੋ ਆਪਾਂ ਤਿਆਰ ਕਰ ਰਹੇ ਹਾਂ, ਜੋ ਉਹਨਾਂ ਦੇ ਬੇਟੇ ਨੇ ਕੈਨੇਡਾ ਲੈ ਕੇ ਜਾਣਾ, ਜਸਵਿੰਦਰ ਭਰਾ ਨੇ। ਸੋ ਇਸ ਟਰੈਕਟਰ ਨੂੰ ਆਪਾਂ ਰੀਸਟੋਰ ਕਰ ਰਹੇ ਹਾਂ। ਕਹਿਣ ਦਾ ਮਤਲਬ ਓਲਡ ਮਾਡਲ ਤੋਂ ਨਿਊ ਮਾਡਲ ਦੇ ਵਿੱਚ ਕਨਵਰਟ ਕਰ ਰਹੇ ਹਾਂ, ਪਰ ਰੱਖਣਾ FORD ਹੀ ਆ। ਸੋ ਸੱਜਣੋ, ਉਸ ਟਰੈਕਟਰ ਦੀ ਆਪਣੀ ਜੌਬ ਸਟਾਰਟ ਹੋ ਗਈ ਆ। ਕਹਿਣ ਦਾ ਮੇਰਾ ਮਤਲਬ ਆ, ਹੁਣ ਇਸ ਟਰੈਕਟਰ ਦੇ ਆਪਣੇ ਵਿੱਚ ਵਿੱਚ ਪਾਰਟ ਆਇਆ ਕਰਨਗੇ, ਰਿਪੇਅਰ ਕਰਨ ਤੋਂ ਲੈ ਕੇ ਟੈਸਟ ਡਰਾਈਵ ਲੈਣ ਤੱਕ, ਤੇ ਸਾਰੇ ਦੇਖਣੇ ਸੱਜਣੋ। ਅੱਜ ਆਪਾਂ ਸਟਾਰਟਿੰਗ ਕਰਦੇ ਹਾਂ ਇੱਕ ਨੰਬਰ ਪਾਰਟ ਦੇ ਵਿੱਚ। ਇੱਕ ਨੰਬਰ ਪਾਰਟ ਦੇ ਵਿੱਚ ਆਪਾਂ ਇਸ ਟਰੈਕਟਰ ਦਾ ਇੰਜਨ ਅਸੈਂਬਲ ਕਰਾਂਗੇ। ਇੰਜਨ ਅਸੈਂਬਲ ਕਰਨ ਤੋਂ ਬਾਅਦ ਫਿਰ ਤੁਹਾਨੂੰ ਇਸ ਟਰੈਕਟਰ ਦਾ ਮਗਰਲਾ ਹਿੱਸਾ, ਅਗਲਾ ਹਿੱਸਾ, ਪਾਵਰ ਸਟੀਅਰਿੰਗ ਆਦਿ ਬਾਰੇ ਸਾਰਾ ਦੱਸਾਂਗੇ, ਤੇ ਤੁਸੀਂ ਜੁੜੇ ਰਹਿਣਾ। ਆਓ ਅੱਜ ਫਸਟ ਸਟੈਪ ਦੇ ਵਿੱਚ ਆਪਾਂ ਇਸ ਟਰੈਕਟਰ ਦਾ ਇੰਜਨ ਅਸੈਂਬਲ ਕਰਦੇ ਹਾਂ, ਜਿਹਦੇ ਵਿੱਚ ਆਪਾਂ ਇਹਦੀ ਕ੍ਰੈਂਕਸ਼ਾਫਟ, ਪਿਸਟਨ ਵਗੈਰਾ, ਟਾਈਮਿੰਗ ਵਗੈਰਾ, ਕੇਮ ਵਗੈਰਾ ਆਦਿ ਦੀ ਫਿਟਿੰਗ ਕਰਾਂਗੇ ਤੇ ਤੁਹਾਨੂੰ ਸਾਰੇ ਵਲੌਗ ਦੇ ਵਿੱਚ ਦਿਖਾਵਾਂਗੇ। ਬਾਕੀ ਤੁਸੀਂ ਅੰਦਾਜ਼ਾ ਜਿਹਾ ਲਾ ਰਹੇ ਹੋਵੋਗੇ ਆ ਕਲਰ ਵੇਖ ਕੇ ਬਲੌਕ ਦਾ ਵੀ ਇਹ ਫਾਰਮ ਟਰੈਕ ਵਾਲਾ ਕਲਰ ਆ ਤੇ ਟਰੈਕਟਰ FORD ਦੀ ਗੱਲ ਹੋ ਰਹੀ ਆ। ਤਾਂ ਹੋਇਆ ਕਿ ਸੱਜਣੋ, ਇਸ ਟਰੈਕਟਰ ਦੇ ਵਿੱਚ ਜਿਹੜਾ ਬਲੌਕ ਸੀਗਾ ਆਪਣਾ, ਉਹਦੇ ਵਿੱਚ ਸ਼ੋਰੀ ਸ਼ੋਰੀ ਸੀਗੀ ਸਲੀਵ ਵਾਲੀ ਜਗ੍ਹਾ ਤੇ, ਜਿਹਦੇ ਕਾਰਨ ਕਰਕੇ ਪਾਣੀ ਰਲਣ ਦੀ ਪ੍ਰੋਬਲਮ ਆ ਗਈ ਸੀਗੀ।
ਤਾਂ ਜੋ ਸਾਨੂੰ ਇਸ ਟਰੈਕਟਰ ਦਾ ਬਲੌਕ ਬਦਲਣਾ ਪਿਆ। ਇਹ ਬਲੌਕ ਆਪਾਂ ਫਾਰਮ ਟਰੈਕ ਪੰਜਾਹ ਦਾ ਇਹਦੇ ਟਰੈਕਟਰ ਦੇ ਵਿੱਚ ਯੂਜ਼ ਕਰ ਰਹੇ ਹਾਂ, ਜਿਹੜਾ ਤੁਸੀਂ ਦੇਖ ਰਹੇ ਹੋ। ਚਲੋ ਨਾਲ ਨਾਲ ਆਪਾਂ ਵਲੌਗ ਵੀ ਸਟਾਰਟ ਕਰਦੇ ਹਾਂ ਤੇ ਨਾਲ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਇਸ ਇੰਜਨ ਦੇ ਉੱਪਰ ਤੇ ਇਸ ਬਲੌਕ ਦੇ ਉੱਪਰ। ਤੇ ਗੇਅਰ ਆਪਣਾ ਇੱਧਰ ਅਸੈਂਬਲ ਹੋ ਚੁੱਕਿਆ ਤੇ ਪਾਰਟਸ ਆਪਣਾ ਵਾਸ਼ ਆ। ਆਓ ਵੀ ਮਿੱਤਰੋ, ਕਰਦੇ ਹਾਂ ਟੁਕੜੀਆਂ ਦੀ ਪਹਿਲਾਂ ਸਭ ਤੋਂ ਪਹਿਲਾਂ ਫਿਟਿੰਗ ਤੇ ਉਸ ਤੋਂ ਬਾਅਦ ਕ੍ਰੈਂਕ ਵਗੈਰਾ ਨੂੰ ਟਾਰਕ ਰੈਂਚ ਦੇ ਹਿਸਾਬ ਨਾਲ ਕਸਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਟਰੈਕਟਰ ਦੀਆਂ ਕੇਮ ਗਾਈਡਾਂ ਪਾਵਾਂਗੇ ਬਲੌਕ ਦੇ ਵਿੱਚ ਤੇ ਇਸ ਤੋਂ ਬਾਅਦ ਜੋ ਕ੍ਰੈਂਕ ਵਾਲੇ ਪੀਸ ਆ, ਟੁਕੜੀਆਂ ਵਗੈਰਾ ਪਾ ਕੇ ਤੇ ਕ੍ਰੈਂਕ ਵਗੈਰਾ ਕਰਦੇ ਆ ਟਾਈਟ। ਲਓ ਵੀ ਸੱਜਣੋ, ਜੋ ਆਪਣਾ ਫੋਰਡ ਟਰੈਕਟਰ ਤਿਆਰ ਕਰ ਰਹੇ ਸੀਗੇ ਫੌਜੀ ਭਰਾ ਦਾ, ਸੋ ਇਸ ਟਰੈਕਟਰ ਦੇ ਵਿੱਚ ਆਪਣੀ ਕ੍ਰੈਂਕ ਵਗੈਰਾ ਦੀ ਫਿਟਿੰਗ ਹੋ ਚੁੱਕੀ ਆ, ਕ੍ਰੈਂਕ ਵਗੈਰਾ ਫਿੱਟ ਹੋ ਚੁੱਕੀ ਆ। ਆ ਤੁਸੀਂ ਫ੍ਰੀਨੈਸ ਚੈੱਕ ਕਰ ਸਕਦੇ ਹੋ ਕ੍ਰੈਂਕ ਦੀ, ਐਨ ਆਰਾਮ ਨਾਲ ਘੁੰਮ ਰਹੀ ਆ। ਸੋ ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਇਹਦੀ ਮੇਨ ਸੀਲ ਦੀ ਫਿਟਿੰਗ। ਮੇਨ ਸੀਲ ਕਰਕੇ ਫਿੱਟ, ਤੇ ਜਿਹੜੀ ਮੇਨ ਸੀਲ ਆ ਉਹ ਕਰਾਂਗੇ ਕੰਪਨੀ ਦੀ ਫਿੱਟ, ਕਿਉਂਕਿ ਤੁਸੀਂ ਵੇਖਿਆ ਕਿੱਟ ਜਿਹੜੀ ਆਪਾਂ ਫਾਰਮ ਟਰੈਕ ਈ ਟੌਪ ਕੰਪਨੀ ਦੀ ਯੂਜ਼ ਕੀਤੀ ਇੰਜਨ ਦੀ ਓਵਰਆਲ ਕਿੱਟ। ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਪਾਰਟਸ ਜੋ ਵਗੈਰਾ ਸਾਰਾ ਆਪਾਂ ਕੰਪਨੀ ਦਾ ਹੀ ਯੂਜ਼ ਕਰਦੇ ਆ ਤੇ ਕੰਪਨੀ ਦਾ ਹੀ ਸਮਾਨ ਵਿੱਚ ਫਿੱਟ ਹੁੰਦਾ। ਚਲੋ ਕਰਕੇ ਮੇਨ ਸੀਲ ਫਿਟਿੰਗ, ਸੋ ਉਸ ਤੋਂ ਬਾਅਦ ਕੇਮ ਵਗੈਰਾ ਦੀ ਕਰਦੇ ਫਿਟਿੰਗ। ਤੇ ਸੋ ਸੱਜਣੋ ਜੁੜੇ ਰਹੋ ਵੀਡੀਓ ਦੇ ਨਾਲ। ਤੇ ਇਧਰ ਆਪਣਾ ਜੋ ਘੁਮਿਆਰੇ ਵਾਲਾ ਟਰੈਕਟਰ ਸੀਗਾ, ਸੋ ਆਪਣਾ ਇਹ ਵੀ ਖੁੱਲ ਗਿਆ। ਤੇ ਬਾਕੀ ਇਧਰ ਅੰਮ੍ਰਿਤਸਰ ਵਾਲੇ ਟਰੈਕਟਰ ਦਾ ਵੀ ਜਲਦ ਇੱਕ ਦੋ ਦਿਨ ਦੇ ਵਿੱਚ ਕੰਮ ਸਟਾਰਟ ਹੋ ਰਿਹਾ ਹੈਗਾ। ਉਸ ਤੋਂ ਬਾਅਦ ਲਾ ਕੇ ਇਹਦੀ ਟਾਈਮਿੰਗ ਪਲੇਟ ਤੇ ਕੇਮ ਦੀ ਫਿਟਿੰਗ ਕਰ ਦਿਆਂਗੇ ਆਪਾਂ। ਕੇਮ ਇਹਦੇ ਵਿੱਚ ਪੁਰਾਣੀ ਯੂਜ਼ ਕੀਤੀ ਹੈ, ਨਵੀਂ ਆਪਾਂ ਇਸ ਕੇਮ 'ਚ ਕੇਮ ਸ਼ਾਫਟ ਨਹੀਂ ਪਾਈ ਆਪਾਂ ਇਹਦੇ। ਤੇ ਚਲੋ ਇਸ ਤੋਂ ਬਾਅਦ ਕਰਦੇ ਹਾਂ ਕੇਮ ਸ਼ਾਫਟ ਦੀ ਫਿਟਿੰਗ।
ਲਓ ਵੀ ਸੱਜਣੋ, ਜੋ ਆਪਣਾ ਫਲਾਈਵੀਲ ਫਿਟਿੰਗ ਕਰਨ ਤੋਂ ਬਾਅਦ ਇੰਜਨ ਕਰਤਾ ਆਪਾਂ ਗੇਅਰ ਬਾਕਸ ਨਾਲ ਅਟੈਚ। ਇੰਜਨ ਅਟੈਚ ਕਰਨ ਤੋਂ ਬਾਅਦ ਹੁਣ ਆਪਾਂ ਲਾਵਾਂਗੇ ਇਹਦਾ ਅੱਗੇ ਟਾਈਮਿੰਗ ਕਵਰ। ਟਾਈਮਿੰਗ ਕਵਰ ਲਾਉਣ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਇਸ ਟਰੈਕਟਰ ਦਾ ਚੈਂਬਰ। ਚੈਂਬਰ ਲਾ ਕੇ ਅੱਜ ਹੈੱਡ ਵਗੈਰਾ ਦੀ ਕਰਦੇ ਆ ਫਿਟਿੰਗ ਤੇ ਟੈਪਟਾਂ ਵਗੈਰਾ ਦੀ ਕਰਕੇ ਸੈਟਿੰਗ। ਫਿਰ ਉਸ ਤੋਂ ਬਾਅਦ ਆਪਾਂ ਇਹਦਾ ਜੋ ਫਰੰਟ ਐਕਸਲ ਆ ਉਹ ਅਟੈਚ ਕਰ ਦਿਆਂਗੇ। ਕਹਿਣ ਦਾ ਮਤਲਬ ਸੱਜਣੋ, ਅੱਜ ਇਧਰੋਂ ਕੰਮ ਲਗਭਗ ਅੱਧੇ ਤੋਂ ਵੱਧ ਕੰਪਲੀਟ ਕਰ ਦਿਆਂਗੇ। ਸਿਰਫ ਆਪਣਾ ਦੋ ਤੋਂ ਤਿੰਨ ਦਿਨਾਂ ਦਾ ਵਰਕ ਇਸ ਟਰੈਕਟਰ ਦਾ ਰਹਿ ਜਾਊਗਾ। ਤੇ ਟਾਈਮਿੰਗ ਆਪਣਾ ਜੋ ਆਪਾਂ ਪ੍ਰੋਪਰ ਜਿੱਥੇ ਮਾਰਕ ਲੱਗੇ ਹੁੰਦੇ ਨੇ ਉਹ ਜਗ੍ਹਾ ਤੇ ਆਪਾਂ ਮਿਲਾਤਾ ਇਸ ਟਰੈਕਟਰ ਦਾ, ਆ ਤੁਸੀਂ ਦੇਖ ਸਕਦੇ ਹੋ। ਚਲੋ ਕਰਦੇ ਹਾਂ ਆਪਾਂ ਫਿਟਿੰਗ, ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਹਰ ਫਿਟਿੰਗ ਦੀ ਵੀਡੀਓ ਸਮਝ ਆ ਸਕੇ। ਜੈਨ ਲਾ ਕੇ ਆਪਾਂ ਇਹਦਾ ਤੇ ਉਸ ਤੋਂ ਬਾਅਦ ਕਰ ਦਿਆਂਗੇ ਟਾਈਮਿੰਗ ਕਵਰ ਦੀ ਫਿਟਿੰਗ। ਤੇ ਟਾਈਮਿੰਗ ਕਵਰ ਆਪਾਂ ਇਹਦਾ ਵੈਲਡਿੰਗ ਕਰਵਾਇਆ, ਕਿਉਂਕਿ ਜਿਹੜਾ ਟਾਈਮਿੰਗ ਕਵਰ ਸੀ ਇਹਦਾ ਆਹ ਜਗ੍ਹਾ ਤੋਂ ਕਰੈਕ ਸੀਗਾ। ਆਹ ਤੁਸੀਂ ਦੇਖ ਸਕਦੇ ਹੋ, ਇੱਥੋਂ ਕਰੈਕ ਸੀਗਾ, ਫਿਰ ਆਪਾਂ ਇਸ ਨੂੰ ਵੈਲਡਿੰਗ ਕਰਵਾਇਆ। ਇੱਕ ਸੱਜਣੋ, ਜਦੋਂ ਤੁਸੀਂ ਇਹਦੀ main seal sorry timing seal fit ਕਰੋ ਤਾਂ ਇਹਦੇ ਵਿੱਚ ਜੋ ਪਲਾਸਟਿਕ ਦੀ ਇੱਕ ਰਬੜ ਆਉਂਦੀ ਆ, ਇਹ ਜ਼ਰੂਰ ਫਿੱਟ ਕਰਿਆ ਕਰੋ, ਕਿਉਂਕਿ ਇਹ ਤੁਹਾਡੀ ਆਇਲ ਦੀ ਲੀਕੇਜ ਨੂੰ ਬਹੁਤ ਘੱਟ ਕਰਦੀ ਆ। ਲਓ ਵੀ ਕਰਦੇ ਸੱਜਣੋ ਵਾਲ ਫਿੱਟ ਆਪਾਂ। ਤੇ ਵਾਲ ਫਿੱਟ ਕਰਨ ਤੋਂ ਬਾਅਦ ਪਾਉਂਦੇ ਹਾਂ ਕਾਟਰਾਂ ਵਗੈਰਾ। ਲਓ ਸੱਜਣੋ, FORD ਦਾ ਆਪਣਾ ਕੰਮ ਆ, ਅੱਜ ਦੇ ਦਿਨ ਦਾ ਵਰਕ ਹੋ ਗਿਆ ਕੰਪਲੀਟ। ਤੇ ਸੋ ਇਸ ਤੋਂ ਬਾਅਦ ਆਪਣੇ ਕੋਲੇ ਜੋ ਸੋਨਾਲੀਕਾ ਖੁੱਲਿਆ ਸੀ ਅੰਮ੍ਰਿਤਸਰ ਸਾਹਿਬ ਤੋਂ, ਸੋ ਇਹਦਾ ਇੰਜਨ ਵੀ ਆਪਣੇ ਕੋਲੇ ਆ ਚੁੱਕਿਆ ਗਾ।
ਜੋ ਖਰਾਦ ਦਾ ਕੰਮ ਹੋ ਕੇ ਤੇ ਸੋ ਆਪਾਂ ਲਾਹ ਰਹੇ ਹਾਂ ਰੇਹੜੀ ਤੋਂ, ਤੇ ਇਸ ਤੋਂ ਬਾਅਦ ਆਪਾਂ ਇਹਦਾ ਕਰਾਂਗੇ ਚੰਗੀ ਤਰ੍ਹਾਂ ਪਾਰਟਸ ਆ ਜੋ ਵਾਸ਼। ਤੇ ਸੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਇਹਦੇ ਆਪਣੇ ਅਲੱਗ ਤੋਂ ਪਾਰਟ ਆਉਣਗੇ, ਪਾਰਟ ਇੱਕ, ਪਾਰਟ ਦੋ, ਪਾਰਟ ਤਿੰਨ। ਤੇ ਸੋ ਸੱਜਣੋ, ਸਾਰੇ ਦੇਖਣੇ ਤੁਸੀਂ। ਇੱਧਰ ਹੈੱਡ ਵਗੈਰਾ ਦਾ ਫੇਸ ਵਗੈਰਾ ਲਾ ਲਵਾਤਾ ਆਪਾਂ, ਆ ਤੁਸੀਂ ਦੇਖ ਸਕਦੇ ਹੋ।